ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਕੰਗਣਾ ਰਣਾਵਤ ਬੀਜੇਪੀ ਦੇ ਵਿੱਚ ਮੋਦੀ ਦੀ ਨਜ਼ਰਾਂ ਵਿੱਚ ਤਾਂਹ ਨੂੰ ਉੱਠਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਬਿਆਨ ਤੇ ਵਿਵਾਦ ਇਕੱਠੇ ਕਰ ਰਹੇ ਖੜੇ ਕਰ ਰਹੀ ਹੈ, ਲੇਕਿਨ ਮੋਦੀ ਨੇ, ਬੀਜੇਪੀ ਨੇ ਉਸ ਤੋਂ ਲਾ ਤਾਲੁਕੀ ਦਾ ਇਜ਼ਹਾਰ ਕਰਤਾ ਵੈ। ਕੰਗਣਾ ਰਣਾਵਤ ਹੁਣ ਬਹੁਤ ਜ਼ਿਆਦਾ ਪਰੇਸ਼ਾਨ ਹੈ। ਵੀਰੋ, ਕੀ ਸੂਰਤ ਹਾਲ ਹੈ, ਬੀਜੇਪੀ ਨੇ ਕੀ ਐਲਾਨ ਕੀਤਾ ਵੈ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਪੰਜਾਬ ਟੀਵੀ ਤੇ ਮੈਂ ਹਾਂ ਜੱਜ ਸਿੰਘ ਚਾਹਲ। ਬਾਲੀਵੁੱਡ ਅਦਾਕਾਰਾ, ਮੰਡੀ ਤੋਂ ਲੋਕ ਸਭਾ ਦੇ ਭਾਰਤੀ ਜਨਤਾ ਪਾਰਟੀ ਦੇ ਸੰਸਦ ਮੈਂਬਰ ਕੰਗਣਾ ਰਣੌਤ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ।
ਹੂੰ
ਬੀਤੇ ਦਿਨੀ ਭਾਸਕਰ ਨੂੰ ਦਿੱਤੇ ਗਏ ਇੰਟਰਵਿਊ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਦੇ ਬਾਰੇ ਅਤੇ ਕਿਸਾਨਾਂ ਦੇ ਬਾਰੇ ਕੁਝ ਵਿਵਾਦਿਤ ਟਿੱਪਣੀਆਂ ਕਰ ਦਿੱਤੀਆਂ ਗਈਆਂ ਸਨ, ਜਿਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਤਾਂ ਕੰਗਣਾ ਰਣੌਤ ਦੇ ਬਿਆਨ ਤੋਂ ਪੱਲਾ ਝਾੜ ਹੀ ਲਿਆ ਹੈ, ਪਰ ਪੂਰੇ ਭਾਰਤ ਦੇ ਵਿੱਚ, ਦੇਸ਼ ਦੇ ਵਿੱਚ, ਖਾਸ ਤੌਰ ਤੇ ਚੁਣਾਵੀ ਸੂਬੇ ਹਰਿਆਣੇ ਦੇ ਵਿੱਚ ਵੀ ਇਹ ਇੱਕ ਵੱਡਾ ਮੁੱਦਾ ਬਣਦਾ ਨਜ਼ਰ ਆ ਰਿਹਾ ਹੈ ਅਤੇ ਭਾਰਤੀ ਜਨਤਾ ਪਾਰਟੀ ਨੂੰ ਕਸੂਤਾ ਫਸਾ ਕੇ ਰੱਖ ਦਿੱਤਾ ਹੈ ਕੰਗਣਾ ਰਣੌਤ ਦੇ ਇਹਨਾਂ ਬਿਆਨਾਂ ਨੇ।
ਹੂੰ
ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਆਖਰ ਰਾਸ਼ਟਰੀ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕੰਗਣਾ ਰਣੌਤ ਦੇ ਬਿਆਨਾਂ ਦੇ ਬਾਰੇ ਕਿਹੜਾ ਬਿਆਨ ਜਾਰੀ ਕੀਤਾ ਗਿਆ ਹੈ। ਭਾਰਤੀ ਜਨਤਾ ਪਾਰਟੀ ਦੇ ਵੱਲੋਂ ਬਿਆਨ ਇਹ ਦਿੱਤਾ ਗਿਆ, ਸਫਾਈ ਇਹ ਦਿੱਤੀ ਗਈ ਹੈ ਕਿ ਕੰਗਣਾ ਰਣੌਤ ਦੇ ਵੱਲੋਂ ਕਿਸਾਨੀ ਅੰਦੋਲਨ ਦੇ ਬਾਰੇ ਜੋ ਬਿਆਨ ਦਿੱਤਾ ਗਿਆ ਉਹ ਪਾਰਟੀ ਦੀ ਰਾਏ ਨਹੀਂ ਹੈ। ਭਾਰਤੀ ਜਨਤਾ ਪਾਰਟੀ ਕੰਗਣਾ ਰਣੌਤ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹੈ, ਅਸੀਂ ਅਸਹਿਮਤੀ ਪ੍ਰਗਟ ਕਰਦੇ ਹਾਂ।
ਹੂੰ
ਪਾਰਟੀ ਦੇ ਵੱਲੋਂ ਅਤੇ ਪਾਰਟੀ ਦੇ ਨੀਤੀਆਂ ਦੇ ਬਾਰੇ ਬੋਲਣ ਲਈ ਕੰਗਣਾ ਰਣੌਤ ਉਹਨਾਂ ਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਹੈ, ਅਨੁਮਤੀ ਨਹੀਂ ਦਿੱਤੀ ਗਈ ਹੈ ਪਾਰਟੀ ਦੇ ਵੱਲੋਂ ਅਤੇ ਉਹ ਬੁਲਾਰੇ ਵੀ ਨਹੀਂ ਹਨ ਤਾਂ ਜੋ ਉਹ ਪਾਰਟੀ ਦੇ ਵੱਲੋਂ ਬਿਆਨ ਦੇਣ ਲਈ ਉਹਨਾਂ ਨੂੰ ਅਧਿਕਾਰਤ ਕੀਤਾ ਗਿਆ ਹੋਵੇ, ਅਜਿਹਾ ਬਿਲਕੁਲ ਨਹੀਂ ਹੈ। ਕੰਗਣਾ ਰਣੌਤ ਨੂੰ ਨਿਰਦੇਸ਼ ਇਹ ਦਿੱਤੇ ਗਏ ਹਨ ਕਿ ਅਜਿਹਾ ਕੋਈ ਵੀ ਬਿਆਨ ਉਹਨਾਂ ਦੇ ਵੱਲੋਂ ਭਵਿੱਖ ਦੇ ਵਿੱਚ ਨਾ ਦਿੱਤਾ ਜਾਵੇ। ਸਾਡੀ ਨੀਤੀ ਹੈ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ ਅਤੇ ਸਬਕਾ ਪ੍ਰਯਾਸ। ਇਸ ਕਰਕੇ ਅਸੀਂ ਸਮਾਜਿਕ ਸੁਹਿਰਦ ਬਣਾ ਕੇ ਰੱਖਣ ਦੇ ਹਾਮੀ ਆ। ਅਸੀਂ ਕੰਗਣਾ ਰਣੌਤ ਨੂੰ ਇਹ ਤਾੜਨਾ ਕਰ ਦਿੱਤੀ ਹੈ ਕਿ ਅੱਗੇ ਤੋਂ ਅਜਿਹਾ ਕੋਈ ਵੀ ਬਿਆਨ ਨਹੀਂ ਦੇਣਾ। ਭਾਰਤੀ ਜਨਤਾ ਪਾਰਟੀ ਦੇ ਵੱਲੋਂ ਆਪਣੇ ਹੀ ਸੰਸਦ ਮੈਂਬਰ ਨੂੰ ਇਹ ਤਾੜਨਾ ਕਰ ਦਿੱਤੀ ਗਈ। ਦੇਸ਼ ਦੀ ਸਿਆਸਤ ਦੇ ਵਿੱਚ ਇਹ ਮੁੱਦਾ ਵੱਡਾ ਮੁੱਦਾ ਬਣਦਾ ਨਜ਼ਰ ਆ ਰਿਹਾ ਹੈ। ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਵੱਲੋਂ ਵੀ ਇਸ ਤੇ ਟਿੱਪਣੀ ਕਰ ਦਿੱਤੀ ਗਈ ਹੈ। ਉਹਨਾਂ ਨੇ ਆਪਣੇ ਅਧਿਕਾਰਤ ਫੇਸਬੁੱਕ ਪੇਜ ਤੇ ਇੱਕ ਪੋਸਟ ਪਾ ਕੇ ਇਸ ਤੇ ਪ੍ਰਤੀਕਿਰਿਆ ਦਿੱਤੀ।
ਹੂੰ
ਉਹਨਾਂ ਨੇ ਆਖਿਆ, ਕਿਸਾਨਾਂ ਦੇ ਨਾਲ ਕੀਤੇ ਗਏ ਵਾਅਦਿਆਂ ਨੂੰ ਪੂਰਾ ਕਰਨ ਦੇ ਵਿੱਚ ਨਾਕਾਮ ਮੋਦੀ ਸਰਕਾਰ ਦਾ ਗਲਤ ਪ੍ਰਚਾਰ ਤੰਤਰ ਲਗਾਤਾਰ ਕਿਸਾਨਾਂ ਨੂੰ ਬਦਨਾਮ ਕਰਨ ਦੇ ਵਿੱਚ ਲੱਗਾ ਹੋਇਆ ਹੈ। ਤਿੰਨ ਸੌ ਅਠੱਤਰ ਦਿਨ ਚੱਲੇ ਮੈਰਾਥਨ ਸੰਘਰਸ਼ ਦੇ ਦੌਰਾਨ ਸੱਤ ਸੌ ਸਾਥੀਆਂ ਦਾ ਬਲੀਦਾਨ ਦੇਣ ਵਾਲੇ ਕਿਸਾਨਾਂ ਨੂੰ ਭਾਜਪਾ ਸੰਸਦ ਨੇ ਬਲਾਤਕਾਰੀ ਅਤੇ ਵਿਦੇਸ਼ੀ ਤਾਕਤਾਂ ਦਾ ਨੁਮਾਇੰਦਾ ਕਹਿ ਦਿੱਤਾ ਹੈ। ਭਾਜਪਾ ਦੀ ਕਿਸਾਨ ਵਿਰੋਧੀ ਨੀਤੀ ਅਤੇ ਨੀਅਤ ਦਾ ਇਹ ਇੱਕ ਹੋਰ ਸਬੂਤ ਹੈ। ਇਹ ਸ਼ਰਮਨਾਕ ਕਿਸਾਨ ਵਿਰੋਧੀ ਬੋਲ।
ਪੱਛਮੀ ਉੱਤਰ ਪ੍ਰਦੇਸ਼, ਹਰਿਆਣਾ ਅਤੇ ਪੰਜਾਬ ਸਮੇਤ ਪੂਰੇ ਦੇਸ਼ ਦੇ ਕਿਸਾਨਾਂ ਦਾ ਘੋਰ ਅਪਮਾਨ ਹੈ, ਜਿਸ ਨੂੰ ਕਿਸੇ ਵੀ ਸੂਰਤ ਦੇ ਵਿੱਚ ਬਰਦਾਸ਼ਤ ਸਵੀਕਾਰ ਨਹੀਂ ਕੀਤਾ ਜਾ ਸਕਦਾ।
ਨਹੀਂ ਕਰ ਸਕਦੇ।
ਕਿਸਾਨ ਅੰਦੋਲਨ ਵਾਪਸ ਲੈਣ ਵੇਲੇ ਬਣੀ ਸਰਕਾਰੀ ਸਮਿਤੀ ਅੱਜ ਵੀ ਠੰਡੇ ਬਸਤੇ 'ਚ ਹੈ। ਐਮਐਸਪੀ ਤੇ ਸਰਕਾਰ ਆਪਣਾ ਰੁਖ ਅੱਜ ਤੱਕ ਸਾਫ਼ ਨਹੀਂ ਕਰ ਸਕੀ ਹੈ। ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਦਿੱਤੀ ਗਈ ਅਤੇ ਉਤੋਂ ਲਗਾਤਾਰ ਉਹਨਾਂ ਦਾ ਚਰਿੱਤਰ ਹਨਨ ਕੀਤਾ ਜਾ ਰਿਹਾ ਹੈ, ਲਗਾਤਾਰ ਜਾਰੀ ਹੈ। ਅੰਨਦਾਤਾਵਾਂ ਦਾ ਨਿਰਾਦਰ ਅਤੇ ਉਹਨਾਂ ਦੇ ਮਾਣ ਸਨਮਾਨ ਤੇ ਹਮਲਾ ਕਰਨ ਦੇ ਨਾਲ ਕਿਸਾਨਾਂ ਦੇ ਵੱਲੋਂ ਜੋ ਮੋਦੀ ਸਰਕਾਰ ਨੇ ਧੋਖਾ ਕੀਤਾ ਗਿਆ ਹੈ, ਕਿਸਾਨਾਂ ਨਾਲ ਜੋ ਮੋਦੀ ਸਰਕਾਰ ਨੇ ਧੋਖਾ ਕੀਤਾ ਹੈ, ਉਹ ਲੁਕ ਨਹੀਂ ਸਕਦਾ। ਨਰਿੰਦਰ ਮੋਦੀ ਅਤੇ ਭਾਰਤੀ ਜਨਤਾ ਪਾਰਟੀ ਕਿੰਨੀਆਂ ਵੀ ਸਾਜ਼ਿਸ਼ਾਂ ਕਰ ਲਵੇ, ਇੰਡੀਆ ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦਵਾ ਕੇ ਰਹੇਗਾ। ਇੰਡੀਆ ਗੱਠਜੋੜ ਦੀ ਗੱਲ ਇੱਥੇ ਕੀਤੀ ਹੈ ਰਾਹੁਲ ਗਾਂਧੀ ਨੇ ਅਤੇ ਲੰਮੀ ਚੌੜੀ ਪੋਸਟ ਪਾ ਕੇ ਕਿਸਾਨਾਂ ਦਾ ਪੱਖ ਪੂਰਿਆ ਅਤੇ ਭਾਰਤੀ ਜਨਤਾ ਪਾਰਟੀ ਤੇ ਵੱਡੇ ਵੱਡੇ ਹੱਲੇ ਰਾਹੁਲ ਗਾਂਧੀ ਦੇ ਵੱਲੋਂ ਬੋਲੇ ਗਏ ਨੇ। ਕਾਂਗਰਸ ਤੋਂ ਇਲਾਵਾ ਗੱਲ ਆਮ ਆਦਮੀ ਪਾਰਟੀ ਦੀ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦੇ ਬੁਲਾਰੇ ਨੀਲ ਗਰਗ ਨੇ ਵੀ ਇਸ ਸੰਬੰਧੀ ਇੱਕ ਬਿਆਨ ਜਾਰੀ ਕੀਤਾ ਹੈ। ਉਹ ਆਖਦੇ ਨੇ, ਹੁਣ ਤਾਂ ਭਾਜਪਾ ਨੇ ਪੱਲਾ ਬਿਆਨ ਤੋਂ ਝਾੜ ਲਿਆ ਹੈ, ਪਰ ਇਹਨਾਂ ਦੀ ਨੀਤੀ ਤੇ ਨੀਅਤ ਬਿਲਕੁਲ ਇਹੀ ਹੈ। ਜੋ ਬਿਆਨ ਕੰਗਣਾ ਰਣੌਤ ਦੇ ਵੱਲੋਂ ਦਿੱਤੇ ਜਾ ਰਹੇ ਨੇ, ਹੁਣ ਇਹ ਡਰ ਗਏ ਨੇ। ਹਰਿਆਣਾ ਦੇ ਵਿੱਚ ਚੋਣਾਂ ਹਨ ਅਤੇ ਹਰਿਆਣਾ ਦੀ ਭਾਜਪਾ ਨੇ ਆਖਿਆ ਹੈ ਕੇਂਦਰੀ ਭਾਜਪਾ ਨੂੰ ਕਿ ਆਪਾਂ ਨੂੰ ਨੁਕਸਾਨ ਹੋ ਸਕਦਾ ਹੈ ਵੋਟਾਂ ਦੇ ਵਿੱਚ, ਇਸੇ ਕਰਕੇ ਇਹਨਾਂ ਦੇ ਵੱਲੋਂ ਇਹ ਇੱਕ ਬਿਆਨ ਦੇ ਕੇ ਹੀ ਕੰਮ ਸਾਰ ਦਿੱਤਾ ਗਿਆ ਹੈ, ਪਰ ਅਸਲ ਦੇ ਵਿੱਚ ਭਾਜਪਾ ਦੀ ਇਹੀ ਨੀਤੀ ਹੈ। ਆਮ ਆਦਮੀ ਪਾਰਟੀ ਦੇ ਬੁਲਾਰੇ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਆਮ ਆਦਮੀ ਪਾਰਟੀ ਨੇ ਹਰਿਆਣਾ ਦੇ ਵਿੱਚ ਕੰਗਣਾ ਰਣੌਤ ਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਸ਼ੁਰੂ ਕਰ ਦਿੱਤੇ ਨੇ। ਪੋਲੀਟੀਕਲ ਪਾਰਟੀਆਂ ਤੋਂ ਇਲਾਵਾ ਗੱਲ ਕਿਸਾਨਾਂ ਦੀ ਕਰੀਏ ਤਾਂ ਕਿਸਾਨ ਆਗੂ, ਉੱਤਰ ਪ੍ਰਦੇਸ਼ ਦੇ ਕਿਸਾਨ ਆਗੂ ਰਕੇਸ਼ ਟਿਕੈਤ ਦੇ ਵੱਲੋਂ ਇਸ ਸੰਬੰਧੀ ਫੇਸਬੁੱਕ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਲਿਖਿਆ, ਤੇਰਾਂ ਮਹੀਨੇ ਚੱਲੇ ਕਿਸਾਨੀ ਅੰਦੋਲਨ 'ਚ ਚਾਰ ਸੌ ਕਿਸਾਨ ਸੰਗਠਨ, ਲੱਖਾਂ ਕਿਸਾਨਾਂ ਦੀ ਮੌਜੂਦਗੀ ਦੇ ਬਾਵਜੂਦ ਹਿੰਸਾ ਨਹੀਂ ਹੋਈ। ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋ ਗਏ, ਪਰ ਕਿਸਾਨਾਂ ਨੇ ਸੰਜਮ ਨਹੀਂ ਛੱਡਿਆ। ਬਿੱਲ ਵਾਪਸ ਹੋਏ, ਉਹਦੇ ਬਾਰੇ ਬੀਜੇਪੀ ਸਾਂਸਦ ਕੰਗਣਾ ਰਣੌਤ ਦਾ ਬਿਆਨ ਸ਼ਹੀਦ ਕਿਸਾਨਾਂ ਅਤੇ ਦੇਸ਼ ਦੇ ਕਰੋੜਾਂ ਕਿਸਾਨਾਂ ਦਾ ਅਪਮਾਨ ਹੈ। ਕਿਸਾਨਾਂ ਦਾ ਅਪਮਾਨ ਦੱਸ ਦਿੱਤਾ ਹੈ ਰਕੇਸ਼ ਟਿਕੈਤ ਨੇ ਕੰਗਣਾ ਰਣੌਤ ਦੇ ਇਸ ਬਿਆਨ ਨੂੰ। ਹੁਣ ਜਿਹੜਾ ਦੂਜਾ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਉਸ ਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੀਤੀ ਜਾ ਰਹੀ ਹੈ। ਸ਼ੰਭੂ ਬਾਰਡਰ ਤੋਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੰਗਣਾ ਰਣੌਤ ਦੇ ਇਸ ਵਿਵਾਦਤ ਬਿਆਨ ਨੂੰ ਲੈ ਕੇ ਪ੍ਰਤੀਕਿਰਿਆ ਦਿੱਤੀ ਗਈ ਹੈ। ਕੀ ਕੁਝ ਆਖਿਆ ਸਰਵਣ ਸਿੰਘ ਪੰਧੇਰ ਨੇ, ਸੁਣਾ ਦਿੰਨੇ ਆ।
जो भाजपा के पार्टी ने नेशनल लेवल पर कंगना रनौत जी के बयान से किनारा कर लिया है, लेकिन भाजपा की एमपी है कंगना रनौत, तो उसके उसके ऊपर जाब्ता कार्रवाई होनी चाहिए। अगर भाजपा यह मानती है कि ये बयान उचित नहीं है, गलत दिया गया बयान है, तो उनके ऊपर पार्टी को जाब्ता कार्रवाई करनी चाहिए और उन्हें बोलना चाहिए पार्टी को कि कंगना रनौत इस बयान के ऊपर खुद माफ़ी मांगे और कंगना रनौत जी को माफ़ी मांगनी चाहिए।
ਇਸ ਵੇਲੇ ਪੰਜਾਬ ਅਤੇ ਹਰਿਆਣਾ ਦੇ ਬਾਰਡਰਾਂ ਤੇ ਚੱਲ ਰਹੇ ਅੰਦੋਲਨ ਦੀ ਅਗਵਾਈ ਕੀਤੀ ਜਾ ਰਹੀ ਹੈ ਐਸਕੇਐਮ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ। ਜਿਹੜਾ ਪਹਿਲਾ ਕਿਸਾਨੀ ਅੰਦੋਲਨ ਉਹ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਹੇਠ ਲੜਿਆ ਗਿਆ ਸੀ। ਹੁਣ ਉਸ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕੰਗਣਾ ਰਣੌਤ ਨੂੰ ਅਲਟੀਮੇਟਮ ਦੇ ਦਿੱਤਾ ਗਿਆ ਹੈ ਕਿ ਛੇਤੀ ਤੋਂ ਛੇਤੀ ਕਿਸਾਨਾਂ ਦੇ ਬਾਰੇ ਕੀਤੀਆਂ ਗਈਆਂ ਗਲਤ ਟਿੱਪਣੀਆਂ ਦੇ ਬਾਰੇ ਮੁਆਫੀ ਮੰਗੋ, ਨਹੀਂ ਤਾਂ ਫਿਰ ਭਾਰਤੀ ਜਨਤਾ ਪਾਰਟੀ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਵੇਗਾ। ਸਮਾਜਿਕ ਬਾਈਕਾਟ ਕਰਨ ਤੱਕ ਦੀ ਚੇਤਾਵਨੀ ਐਸਕੇਐਮ ਦੇ ਵੱਲੋਂ ਕੰਗਣਾ ਰਣੌਤ ਨੂੰ ਦੇ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਦਾ ਵਿਰੋਧ ਹੁਣ ਜ਼ਮੀਨੀ ਪੱਧਰ ਤੇ ਵੀ ਹੋਣ ਲੱਗ ਪਿਆ ਹੈ। ਬਠਿੰਡਾ ਦੇ ਵਿੱਚ ਕੁਝ ਸਿੱਖ ਜਥੇਬੰਦੀਆਂ ਦੇ ਵੱਲੋਂ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਕਿਉਂਕਿ ਇਹ ਸਾਰਾ ਰੌਲਾ ਫਿਲਮ ਦੇ ਵਿਰੋਧ ਤੋਂ ਹੀ ਸ਼ੁਰੂ ਹੋਇਆ ਸੀ। ਦਰਅਸਲ ਐਮਰਜੈਂਸੀ ਫਿਲਮ ਦੇ ਵਿੱਚ ਸਿੱਖਾਂ ਦੇ ਬਾਰੇ ਕੁਝ ਸੀਨ ਟ੍ਰੇਲਰ ਦੇ ਵਿੱਚ ਹੀ ਵੇਖੇ ਜਾ ਸਕਦੇ ਨੇ, ਜਿਨ੍ਹਾਂ ਤੇ ਇਤਰਾਜ਼ ਪ੍ਰਗਟ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਸਾਨੂੰ ਵਿਖਾਏ ਬਿਨਾਂ ਇਹ ਫਿਲਮ ਰਿਲੀਜ਼ ਨਹੀਂ ਕੀਤੀ ਜਾਣੀ ਚਾਹੀਦੀ ਹੈ, ਜੇਕਰ ਕੁਝ ਇਤਰਾਜ਼ਯੋਗ ਹੋਇਆ ਤਾਂ ਉਹ ਦ੍ਰਿਸ਼ ਕੱਟੇ ਜਾਣੇ ਚਾਹੀਦੇ ਨੇ। ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਲਈ ਇਹ ਫਿਲਮ ਬਣਾਈ ਜਾਪਦੀ ਹੈ। ਐਸਜੀਪੀਸੀ ਨੇ ਇਤਰਾਜ਼ ਪ੍ਰਗਟ ਕੀਤਾ। ਹੋਰ ਵੀ ਕੁਝ ਲੋਕ, ਸ਼ਖਸੀਅਤਾਂ, ਸੰਗਠਨ ਇਸ ਫਿਲਮ ਦੇ ਖਿਲਾਫ ਬੋਲ ਪਏ। ਜਦੋਂ ਭਾਸਕਰ ਦੇ ਇੰਟਰਵਿਊ ਦੇ ਵਿੱਚ ਕੰਗਣਾ ਤੋਂ ਇਸ ਵਿਰੋਧ ਦੇ ਬਾਰੇ ਪੁੱਛਿਆ ਗਿਆ ਤਾਂ ਉਸੇ ਵੇਲੇ ਹੀ ਗੁੱਸੇ ਦੇ ਵਿੱਚ ਆ ਕੇ ਕੰਗਣਾ ਰਣੌਤ ਦੇ ਵੱਲੋਂ ਅਜਿਹੀਆਂ ਟਿੱਪਣੀਆਂ ਕਰ ਦਿੱਤੀਆਂ ਗਈਆਂ ਸਨ। ਪਰ ਹੁਣ ਉਹ ਸਿਰਫ ਪੰਜਾਬ ਹੀ ਨਹੀਂ ਸਗੋਂ ਭਾਰਤ ਦੀ ਸਿਆਸਤ ਦੇ ਵਿੱਚ ਵੀ ਅਲੱਗ ਥਲੱਗ ਇਕੱਲੇ ਪੈਂਦੇ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬ ਭਾਜਪਾ ਨੇ ਤਾਂ ਪਹਿਲਾਂ ਹੀ ਆਖ ਦਿੱਤਾ ਸੀ ਕਿ ਨਿੱਜੀ ਬਿਆਨ ਹੈ ਕੰਗਣਾ ਦਾ, ਅਸੀਂ ਸਹਿਮਤ ਨਹੀਂ। ਅਤੇ ਹੁਣ ਰਾਸ਼ਟਰੀ ਬੀਜੇਪੀ ਨੇ ਵੀ ਆਖ ਦਿੱਤਾ ਹੈ ਕਿ ਇਹ ਇਹਨਾਂ ਦਾ ਆਪਣਾ ਬਿਆਨ ਹੈ, ਅਸੀਂ ਇਸ ਦੇ ਨਾਲ ਸਹਿਮਤੀ ਨਹੀਂ ਰੱਖਦੇ ਅਤੇ ਭਾਜਪਾ ਦੇ ਵੱਲੋਂ ਤਾੜਨਾ ਵੀ ਕਰ ਦਿੱਤੀ ਗਈ ਹੈ। ਰਾਏ ਇੱਥੇ ਅਸੀਂ ਤੁਹਾਡੀ ਵੀ ਜਾਣ ਲੈਣਾ ਚਾਹੁੰਦੇ ਹਾਂ ਕਿ ਕੰਗਣਾ ਰਣੌਤ ਦੇ ਵੱਲੋਂ ਲਗਾਤਾਰ ਜੋ ਅਜਿਹੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਅਤੇ ਭਾਜਪਾ ਨੇ ਕੰਗਣਾ ਦੇ ਬਿਆਨਾਂ ਤੋਂ ਆਪਣੇ ਆਪ ਨੂੰ ਵੱਖ ਕਰ ਲਿਆ ਹੈ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਇਸੇ ਤਰ੍ਹਾਂ ਹੀ ਹਰ ਖਬਰ ਨੂੰ ਨਿਰਪੱਖਤਾ ਨਾਲ ਵੇਖਦੇ ਰਹਿਣਾ ਚਾਹੁੰਦੇ ਹੋ ਤਾਂ YouTube ਤੇ ਦਾ ਪੰਜਾਬ ਟੀਵੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਤੇ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ ਦਾ ਪੰਜਾਬ ਟੀਵੀ, ਹਰ ਖਬਰ ਦਾ ਸੱਚ।
ਵੀਰੋ, ਕੰਗਣਾ ਰਣਾਵਤ ਬਿਆਨਬਾਜ਼ੀ ਤੇ ਬਿਆਨਬਾਜ਼ੀ ਕਰੀ ਜਾ ਰਹੀ ਹੈ, ਪੰਜਾਬ ਦਾ ਮਾਹੌਲ ਰੋਜ਼ ਬਰ ਰੋਜ਼ ਖਰਾਬ ਕਰੀ ਜਾ ਰਹੀ ਹੈ।
ਵੀਰੋ, ਦੇਖੋ, ਜਦੋਂ ਕੰਗਣਾ ਰਣਾਵਤ ਕਿਸਾਨਾਂ ਨੂੰ ਆਤੰਕਵਾਦੀ ਕਹੇਗੀ, ਜਦੋਂ ਬਲਾਤਕਾਰ ਵਰਗੇ ਇਸ ਤਰ੍ਹਾਂ ਦੇ ਘਟੀਆ ਸ਼ਬਦ ਇਸਤੇਮਾਲ ਕਰੇਗੀ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪਹਿਲੇ ਵੀ ਉਹਨੂੰ ਇੱਕ ਥੱਪੜ ਪੈ ਚੁੱਕਿਆ ਹੋਇਆ, ਉਹ ਵੀ ਇਸੇ ਵਜ੍ਹਾ ਤੋਂ ਪਿਆ ਸੀ, ਉਹਦੀ ਜ਼ੁਬਾਨ ਦੀ ਵਜ੍ਹਾ ਤੋਂ। ਸੁਧੀਰ ਸੂਰੀ ਸੀ ਵੀਰੋ, ਉਹ ਵੀ ਆਪਣੀ ਜ਼ੁਬਾਨ ਦੀ ਵਜ੍ਹਾ ਤੋਂ ਉਹਦੇ ਨਾਲ ਉਹ ਕਾਂਡ ਹੋਇਆ ਸੀ। ਹੁਣ ਕੰਗਣਾ ਰਣਾਵਤ ਵੀ ਉਸ ਰਾਹ ਤੇ ਤੁਰ ਪਈ ਹੈ, ਹਰ ਰੋਜ਼ ਕੋਈ ਨਵੀਂ ਟਿੱਪਣੀ ਕਰ ਦਿੰਦੀ ਹੈ। ਬੀਜੇਪੀ ਨੇ ਵੀ ਹੱਥ ਜੋੜ ਕੇ ਮਾਫੀ ਮੰਗ ਕੇ ਇਸ ਚੀਜ਼ ਦਾ ਐਲਾਨ ਕਰਤਾ ਹੋਇਆ ਕਿ ਕੰਗਣਾ ਰਣਾਵਤ ਦਾ ਸਾਡੇ ਨਾਲ ਕੋਈ ਤਾਲੁਕ ਨਹੀਂ ਹੈ, ਆਪਣੇ ਤੌਰ ਤੇ ਬਿਆਨਬਾਜ਼ੀ ਕਰ ਰਹੀ ਹੈ। ਤੇ ਵੀਰੋ, ਕੰਗਣਾ ਰਣਾਵਤ ਦੇਖੋ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ। ਕੱਲ੍ਹ ਨੂੰ ਅਗਰ ਕੋਈ ਸਿੰਘ ਉਹਨੂੰ ਸੋਧਾ ਲਾ ਦਿੰਦਾ ਵਾ ਤੇ ਫਿਰ ਸਿੰਘਾਂ ਤੇ ਆ ਜਾਂਦਾ ਜੀ ਇਹ ਇਹ ਆਤੰਕਵਾਦੀ ਹੈ, ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਹੈ, ਜਦਕਿ ਮਾਹੌਲ ਅਸਲ ਦੇ ਵਿੱਚ ਕੰਗਣਾ ਰਣਾਵਤ ਕਰ ਰਹੀ ਹੈ। ਇਹਦੇ ਉੱਤੇ ਇਸ ਧਾਰਾ ਦੇ ਤਹਿਤ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤੇ ਫੜ ਕੇ ਇਹਨੂੰ ਜੇਲ੍ਹ ਵਿੱਚ ਸੁੱਟਣਾ ਚਾਹੀਦਾ ਵਾ, ਜਿਹੜਾ ਕਿ ਸਰਕਾਰ ਨਹੀਂ ਕਰ ਰਹੀ। ਇਹ ਸਰਕਾਰ ਖੁੱਲ੍ਹੀ ਛੂਟ ਦੇ ਕੇ ਇੱਕ ਚੇਤਾਵਨੀ ਦੇ ਰਹੀ ਹੈ, ਇਹ ਮਾਹੌਲ ਖਰਾਬ ਕਰਨ ਵਾਸਤੇ ਸਬੱਬ ਬਣਾ ਰਹੀ ਹੈ। ਸਿੱਖਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਤੇ ਉਹ ਆਪਣਾ ਰੋਸ ਵੀ ਗੱਲਾਂ ਦੇ ਤਹਿਤ ਪ੍ਰੋਡਕਟ ਦੱਸ ਰਹੇ ਹੈ, ਜ਼ਾਹਰ ਕਰ ਰਹੇ ਹੈ ਤੇ ਗੌਰਮੈਂਟ ਨੂੰ ਕੰਨ ਤੇ ਜੂੰ ਨਹੀਂ ਰੇਂਗ ਰਹੀ। ਕੱਲ੍ਹ ਨੂੰ ਕੋਈ ਵੱਡਾ ਅਗਰ ਹਾਦਸਾ ਹੋ ਜਾਂਦਾ ਵੈ ਤੇ ਫਿਰ ਸਰਕਾਰ ਨੂੰ ਇਹਦੇ ਵਾਸਤੇ ਬਹੁਤ ਜ਼ਿਆਦਾ ਪਛਤਾਉਣਾ ਪਏਗਾ। ਇਸ ਤੋਂ ਪਹਿਲੇ ਸਰਕਾਰ ਨੂੰ ਇਸ ਮਾਮਲੇ ਨੂੰ ਪਹਿਲੇ ਹੀ ਗੁੱਥੀ ਨੂੰ ਸੁਲਝਾ ਲੈਣਾ ਚਾਹੀਦਾ ਵੈ ਤੇ ਕੰਗਣਾ ਰਣਾਵਤ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।